ਲੈ ਵੀ ਸਵੇਰੇ ਦਿਨ ਚੜ੍ਹਦੇ ਕਿਤੇ ਧੁੱਪ ਕੜਾਕੀ ਚੜ੍ਹ ਜਾਂਦੀ ਐ। ਇੰਨੀ ਗਰਮੀ ਹੋ ਗਈ ਐ ਨਾ ਕਿ ਹੁਣ ਤੇ ਖਲੋਤਾ ਨਹੀਂ ਜਾਂਦਾ। ਹੁਣ ਤੇ ਬੰਦਾ ਜਿਹੜਾ ਮਨੇਰੇ ਉੱਠ ਕੇ ਕੰਮ ਨਿਬੇੜਨਾ, ਉਹੀ ਨਿਬੇੜ ਲੇ, 7-8 ਵਜੇ ਤੇ ਜਾਨ ਨਿਕਲ ਜਾਂਦੀ ਐ। ਹੈਂ, ਮਿਸਤਰੀ ਅੱਜ ਫੇਰ ਨਹੀਂ ਆਏ। ਇੱਕ ਤੇ ਮਿਸਤਰੀਆਂ ਨੇ ਬੜਾ ਪਖੰਡ ਫੜਿਆ ਵਾ ਤੇ ਕੁਛ ਨਹੀਂ ਹਾਲ ਵੇਲਾ, ਜਿਹੜਾ ਕੰਮ ਜਿੱਥੇ ਰੁਕਿਆ ਨਾ ਉੱਥੇ ਰੁਕਿਆ ਵਾ। ਇੱਕ ਆਹ ਵੀ ਐਡਾ ਝੁੱਡੂ ਈ ਓ, ਕਿਤੇ ਇਹ ਵੀ ਨਹੀਂ ਕਹਿਣ ਜੋਗਾ ਕਿ ਸਾਡਾ ਕੰਮ ਨਿਬੇੜ ਦੋ। ਸਾਰਾ ਦਿਨ ਮਿਸਤਰੀਆਂ ਨਾਲ ਪਤਾ ਨਹੀਂ ਕੀ ਆਹਰੇ ਲੱਗਾ ਰਹਿੰਦਾ ਵਾ। ਇਹਨਾਂ ਦੇ ਗੱਪਾਂ ਹੀ ਸਾਰਾ ਦਿਨ ਚੱਲਦੀਆਂ ਰਹਿੰਦੀਆਂ। ਗੋਡੇ ਗੋਡੇ ਖਲਾਰ ਪਿਆ ਵਾ ਕਿ ਤੁਸੀਂ ਵਿਹੜੇ ਵੂਹੜੇ ਦਾ ਗੰਦ ਕੱਢੋ, ਚੱਲ ਵੇਖਣ ਨੂੰ ਘਰ ਸੋਹਣਾ ਲੱਗੇ। ਮੈਂ ਉਦਣ ਵੀ ਆਖਿਆ ਸੀ, ਕੋਈ ਭੈਣ ਭਰਾ ਆਂਦਾ ਤਾਂ ਕਿੰਨਾ ਬੰਦਾ ਬੁਰਾ ਲੱਗਦਾ ਵਾ। ਹਲੇ ਇੰਨਾ ਸ਼ੁਕਰ ਆ ਚੱਲ ਟਾਈਮ ਨਾਲ ਗੇਟ ਲਾ ਤਾ। ਜੇ ਗੇਟ ਨਾ ਲਾਇਆ ਹੁੰਦਾ, ਪੜਦਾ ਵੀ ਨਹੀਂ ਹੋਣਾ, ਕਤੀਰਖਾਨਾ ਸਾਰਾ ਔਂਤਰਾ ਭੱਜਾ ਫਿਰਦਾ ਵਿਹੜੇ 'ਚ। ਪਤਾ ਨਹੀਂ ਅੱਜ ਆਉਂਦੇ ਆ ਨਾ ਤੇ ਇਹਨਾਂ ਨਾਲ ਵੀ ਕਰਦੀ ਆ ਗੱਲ ਕਿ ਭਰਾ ਸਵਾਰ ਨਾਲ ਕੰਮ ਕਰ ਲਓ ਜੇ ਕਰਨਾ ਹੀ ਆ ਤੇ। ਆ ਹੀ ਗਏ ਲੱਗਦਾ, ਇਹਨਾਂ ਨੂੰ ਹੀ ਪੁੱਛਣੀ ਆ। ਪੈਸੇ ਟਾਈਮ ਨਾਲ ਦੇਣੇ ਹੁੰਦੇ ਤਾਂ ਵੀ ਨਹੀਂ ਕਿਤੇ ਕੰਮ ਟਾਈਮ ਨਾਲ ਕਰਦੇ ਕਿ ਬੰਦਾ ਕੰਮ ਨਾ ਟਾਈਮ ਨਾਲ ਹੀ ਕਰ ਲੇ। ਕੁਛ ਨਹੀਂ ਹਾਲ ਇਹਨਾਂ ਦਾ ਵੀ। ਮਿੱਟੀ ਤਾਂ ਮਿੱਟੀ ਉਦਾਂ ਹੀ ਸਾਰੀ ਖਿੱਲਰੀ ਆ। ਔਂਤਰਿਆ ਬੂਟੇ ਵੇ ਕਿੰਨੇ ਸੋਹਣੇ ਆ, ਪੁੱਟਣ ਨੂੰ ਜੀ ਨਹੀਂ ਕਰਦਾ ਤੇ ਉਧਰ ਸੁਨਾਹ ਦੇਣ ਡੇ ਕਿ ਭੈਣ ਜੀ ਇੱਟਾਂ ਲੱਗਣੀਆਂ ਤੇ ਇਹਨਾਂ ਨੂੰ ਪੁੱਟ ਦੋ। ਪਹਿਲਾਂ ਤਾਂ ਕੋਈ ਰੁੱਖ ਹੈ ਨਹੀਂ ਤੇ ਇਹਨਾਂ ਨੂੰ ਵੀ ਪੁੱਟ ਛੱਡੋ, ਜਿਹੜੀ ਮਾੜੀ ਮੋਟੀ ਛਾਂ ਹੋਣੀ ਉਹ ਵੀ ਨਾ ਹੋਵੇ। ਕੰਮ ਇਹਨਾਂ ਨੇ ਕਿਤੇ ਕਰਨਾ। ਲੈ, ਫੋਨ ਆ ਗਿਆ ਸਾਬੇ ਦਾ ਹੁਣ। ਚਲ ਇਹਦੇ ਨਾਲ ਵੀ ਗੱਲ ਕਰ ਹੀ ਲਵਾਂ। ਹੈਲੋ, ਹਾਂਜੀ, ਕੀ ਬਣ ਡਿਆ? ਆਪਣਾ ਵੀ ਕੁਛ ਨਹੀਂ, ਏਦਾਂ ਹੀ ਵਿਹਲੇ ਬਸ। ਆਹੋ, ਤੇ ਕੀ ਕਰਨਾ ਇੰਨੀ ਗਰਮੀ 'ਚ? ਸਿਰ ਸਿਰ ਤਾਂ ਅੱਗੇ ਮੈਂ ਆਖਣ ਡਈ ਕਿ ਦਿਨ ਚੜ੍ਹਦਾ, ਧੁੱਪ ਚੜ੍ਹ ਜਾਂਦੀ, ਖਲੋਣ ਨੂੰ ਜੀ ਨਹੀਂ ਕਰਦਾ ਕਿਤੇ ਘਰ। ਹੁਣ ਆਹੀ ਕੰਮ ਹੋਣਾ ਵਾ 2-3 ਮਹੀਨੇ ਬਸ, ਏਸੀ ਵਾਲੇ ਅੰਦਰ ਬਹਿ ਜਾਓ, ਭਾਵੇਂ ਰੋਟੀ ਪਾਣੀ ਵੀ ਉੱਥੇ ਕਰੀ ਜਾਓ ਤੇ ਖਾਈ ਜਾਓ। ਨਾ, ਰਸੋਈ 'ਚ ਤੇ ਖਲੋਣ ਨੂੰ ਜੀ ਨਹੀਂ ਕਰਦਾ ਐਡੀ ਗਰਮੀ 'ਚ। ਠੀਕ ਆ, ਠੀਕ ਆ। ਤੁਸੀਂ ਆ ਗਏ ਡਿਊਟੀ ਤੋਂ? ਅੱਜ ਬੜੇ ਖੁਸ਼ ਜੇ, ਕੀ ਗੱਲ ਆ? ਛੁੱਟੀ ਆਉਣਾ ਵਾ ਹੁਣ? ਆਹੋ, ਤਾਂ ਹਲੇ ਤੁਹਾਨੂੰ ਸਾਲ ਹੋਇਆ ਸਾਰਾ ਗਏ ਨੂੰ, ਤੇ ਛੁੱਟੀ 1-2 ਮਹੀਨਾ ਠਹਿਰ ਕੇ ਤੁਹਾਨੂੰ ਮਿਲਣੀ ਆ। ਜੇ ਬਾਕੀ ਮੁੰਡਿਆਂ ਨੇ ਬਾਅਦ ਚ ਜਾਣਾ ਤੇ ਇਹ ਥੋੜੀ ਗੱਲ ਹੁੰਦੀ ਨਾ ਕਿ ਜਦੋਂ ਮੇਰੀ ਛੁੱਟੀ ਬਣਦੀ ਮੈਂ ਉਦੋਂ ਹੀ ਆਉਣਾ ਵਾ। ਇਹ ਥੋੜੀ ਗੱਲ ਵਾ ਕਿ ਜੇ ਬਾਕੀ ਮੁੰਡਿਆਂ ਨੇ ਬਾਹਰ ਜਾਣਾ ਤੇ ਹੁਣ ਉਹ ਇੱਕ ਦੋ ਜਣਿਆਂ ਨੂੰ ਭੇਜੀ ਜਾਣ ਡੇ ਕਿ ਦੋ ਚਾਰ ਜਣੇ ਚੱਲ ਜਾਓ। ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ, ਪਰ ਜੇ ਤੁਸੀਂ ਛੁੱਟੀ ਆਏ ਤੇ ਹੁਣ ਤੁਸੀਂ ਵੀ ਕਹਿਣਾ ਵਾ। ਵੇਖਿਆ, ਵੇਖਿਆ, ਕਹਿ ਤਾ ਨਾ। ਮੈਂ ਤੁਹਾਨੂੰ ਪਤਾ ਹਲੇ ਕਿੱਥੇ ਆਉਣਾ ਪਿੰਡ ਨੂੰ। ਤੁਹਾਨੂੰ ਪਤਾ ਤਾਂ ਹੈਗਾ ਕਿ ਏਡੀ ਵੱਡੀ ਸਿਰਦਰਦੀ, ਇੰਨੀ ਟੈਨਸ਼ਨ ਵਾ ਇੱਥੇ। ਇੱਥੇ ਮੈਂ ਸੁੱਖ ਭਾਬੀ ਨੂੰ ਇਹ ਹਾਲਤ ਛੱਡ ਕੇ ਕਿੱਦਾਂ ਆ ਜਾਂ ਇਹਨਾਂ ਦੇ ਕੋਲ?
ਆਹੋ, ਤੁਹਾਨੂੰ ਲੱਗਦਾ ਨਾ ਮਾਂ ਪੁੱਤ ਸੁਧਰੇ ਆ, ਉਹਨਾਂ ਦਾ ਦਿਮਾਗ ਦਾ ਕੀੜਾ ਕੀ ਪਤਾ ਕਦੋਂ ਘੁੰਮ ਜਾਣਾ ਫਿਰ। ਨਹੀਂ, ਕੋਈ ਗੱਲ ਨਹੀਂ, ਹਲੇ ਥੋੜਾ ਜਿਹਾ ਟਾਈਮ ਰੁਕ ਜਾਓ ਤੁਸੀਂ, ਤੇ ਤੁਸੀਂ ਜਿਹੜੇ ਦੂਜੇ ਮੁੰਡੇ ਜਿਹੜੇ ਬਾਹਰ ਛੁੱਟੀ ਆਉਣੀ, ਉਹਨਾਂ ਦੇ ਟਿਕਟਾਂ ਕਰਵਾਓ, ਉਹਨਾਂ ਨੂੰ ਕਹੋ ਪਹਿਲਾਂ ਉਹਨਾਂ ਨੂੰ ਭੇਜ ਦਿਓ। ਉਹ ਆਪਣੇ ਘਰਾਂ ਨੂੰ ਹੋ ਆਉਣਗੇ ਤੇ ਬਾਅਦ 'ਚ ਤੁਸੀਂ 2 ਮਹੀਨੇ ਠਹਿਰ ਕੇ ਕਰਵਾਇਓ ਟਿਕਟ। ਆਹੋ, ਨਾਲੇ ਸੌ ਥਾਂ ਕਿਤੇ ਘੁੰਮਣਾ ਘੁਮਾਉਣਾ ਤੁਸੀਂ ਹੁੰਦਾ, ਫਿਰ ਤੁਸੀਂ ਕਹਿਣਾ ਗਰਮੀ ਬੜੀ ਪੈਣ ਡਈ ਹੈ, ਮੇਰੇ ਕੋਲ ਕਿਤੇ ਜਾਇਆ ਨਹੀਂ ਜਾਂਦਾ। ਤੁਹਾਨੂੰ ਮੈਂ ਉਡੀਕਦੀ ਰਹਿੰਦੀ, ਚੱਲ ਤੁਸੀਂ ਹੋਗੇ ਤਾਂ ਬੰਦਾ ਕਿਸੇ ਭੈਣ ਭਰਾ ਦੇ ਹੋ ਆਉਂਦਾ, ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਉਂਦਾ, ਬੰਦਾ ਕਿਤੇ ਜਾਂਦਾ ਘੁੰਮਦਾ ਫਿਰਦਾ ਵਾ। ਫਿਰ ਇੰਨੀ ਗਰਮੀ ਤੇਰੇ ਕੋਲ ਬਰਦਾਸ਼ਤ ਵੀ ਨਹੀਂ ਹੁੰਦੀ। ਨਹੀਂ, ਥੋੜਾ ਮੌਸਮ ਠੀਕ ਹੋਊਗਾ ਨਾ, ਤੁਸੀਂ ਫੇਰ ਆਇਓ, ਕੋਈ ਗੱਲ ਨਹੀਂ। ਨਹੀਂ, ਖੁਸ਼ ਨੂੰ ਤਾਂ ਮੈਂ ਖੁਸ਼ ਹੀ ਹਾਂ, ਦੱਸ ਹਾਂ ਤੁਸੀਂ ਕਿੱਦਾਂ ਦੀ ਗੱਲ ਕਰਨ ਡੇ ਕਿ ਮੈਂ ਖੁਸ਼ ਨਹੀਂ ਆਉਣ ਚ। ਤੁਸੀਂ ਨਾ ਬਹੁਤ ਸਮਝਿਆ ਕਰੋ ਮਜਬੂਰੀ ਅਗਲੇ ਬੰਦੇ ਦੀ ਵੀ। ਮੈਨੂੰ ਖੁਸ਼ੀ ਵੀ ਬੜੀ ਹੈ ਛੁੱਟੀ ਦੀ, ਪਰ ਇਹ ਵੀ ਹੈ ਨਾ ਕਿ ਇੱਧਰ ਜਿਹੜੀ ਮੇਰੀ ਜ਼ਿੰਮੇਵਾਰੀ ਮੈਂ ਲਈ ਹੈ ਨਾ, ਪਹਿਲਾਂ ਮੈਂ ਇਹ ਪੂਰੀ ਕਰਨੀ ਹੈ। ਹਾਂਜੀ ਹਾਂਜੀ, ਬਸ ਇੰਨਾ ਬੜਾ ਤੁਸੀਂ ਗੱਲ ਨੂੰ ਸਮਝ ਲਿਆ ਵਾ।
ਭਾਂਡਿਆਂ ਦਾ ਕੰਮ ਮੁੱਕਾ। ਹਾਏ, ਇਹਦੀ ਬਾਹਰ ਹੀ ਰੇਂਜ ਆਉਂਦੀ ਦੱਸ, ਅੰਦਰ ਇੰਨੇ ਆ ਗੱਲ ਕਰਨ ਨੂੰ, ਉੱਥੇ ਬਹਿ ਕੇ ਬੰਦਾ ਗੱਲ ਕਰ ਲੈਂਦਾ, ਪਰ ਨਾ, ਇਹ ਕਹਿੰਦੀ ਵੀ ਬਾਹਰ ਹੀ ਰੇਂਜ ਆਉਂਦੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹ ਗੱਲ ਕਰਦੀ ਕਿਹਦੇ ਨਾਲ ਹੋਊਗੀ? ਚਾਹੇ ਤੇ ਕਿਸੇ ਕੋਲ ਸਲਾਹ ਲੈਂਦੀ ਆ ਤੇ ਚਾਹੇ ਕਿਸੇ ਨੂੰ ਦੱਸਦੀ ਆ ਸਾਡੇ ਘਰ ਦੀਆਂ ਗੱਲਾਂ। ਅਸੀਂ ਸ਼ਦਾਈ ਆ, ਸਾਬੀ ਨੇ ਵੀ ਉੱਚੀ ਉੱਚੀ ਬੋਲਣਾ ਹੁੰਦਾ, ਮੰਮੀ ਏਦਾਂ ਕਰ ਲਈਏ, ਓਦਾਂ ਕਰ ਲਈਏ, ਤੇ ਮੇਰੀ ਵੀ ਆਦਤ ਆ ਕਿੰਨੀ ਉੱਚੀ ਬੋਲਦੀ ਆ। ਪਰ ਨਹੀਂ, ਇਹਨੂੰ ਆ ਏਦਾਂ ਬੋਲੇ ਬੰਦਾ ਜਿਹੜਾ ਦੂਜੇ ਕੰਨ ਪਤਾ ਨਾ ਲੱਗੇ, ਪਰ ਨਾ, ਅਸੀਂ ਤੇ ਇਹ ਗੱਲ ਸੋਚਦੇ ਨਹੀਂ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਕਰਦੀ ਕੀ ਫਿਰਦੀ ਆ। ਹਾਏ, ਕਿੰਨਾ ਕਿੰਨਾ ਚਿਰ ਫੋਨ ਤੇ ਲੱਗੀ ਰਹਿੰਦੀ ਆ, ਇੱਕ ਵਾਰੀ ਪਤਾ ਤੇ ਲੱਗੇ ਕਿਹਨਾਂ ਕਰਦੀ ਇੰਨਾ ਚਿਰ ਗੱਲ ਇਹ। ਸੂਹਾ ਦੇਣ ਵਾਲਾ ਕੌਣ ਹੋਊਗਾ ਇਹਨੂੰ? ਕੀ ਦਿੰਦੀ ਹੋਊਗੀ ਕਿਸੇ ਨੂੰ? ਇਹ ਮੈਨੂੰ ਡਰ ਲੱਗਾ ਰਹਿੰਦਾ, ਹਾਏ ਕਿਸੇ ਨੂੰ ਸੂਹਾ ਦੇ ਦੇ ਕੇ ਉਹ ਨਾ ਹੋਵੇ ਸਾਡਾ ਘਰ ਹੀ ਲੁਟਾ ਦੇ। ਕਰਦੀ ਕੀ ਫਿਰਦੀ ਆ ਇਹ? ਵੇਖਾਂ ਤੇ ਸਹੀ ਭਲਾ।
ਹਾਂਜੀ, ਬਸ ਠੀਕ ਆ, ਬਸ ਆਹੀ ਗੱਲ ਸੀ। ਚਲੋ ਕੋਈ ਨਹੀਂ, ਤੁਸੀਂ ਖਾਓ ਰੋਟੀ ਪਾਣੀ ਤੇ ਕੋਈ ਨਹੀਂ, ਮੈਂ ਬਾਅਦ ਚ ਫਿਰ ਕਰੂੰਗੀ ਫੋਨ। ਹਾਂ, ਤੇ ਹੁਣ ਜਿਹੜੀ ਮੈਂ ਗੱਲ ਕਹੀ ਉਹ ਕਹਿ ਦਿਓ। 2 ਮਹੀਨੇ ਠਹਿਰ ਕੇ ਛੁੱਟੀ ਆਉਣਾ ਹਲੇ। ਆਹੋ, ਹਾਂਜੀ ਹਾਂਜੀ, ਠੀਕ ਆ, ਓਕੇ। ਲੈ, ਇਹਨੇ ਵੀ ਵਿਚਾਰੇ ਨੇ ਛੁੱਟੀ ਆਉਣਾ ਸੀ। ਸਾਲ ਤੇ ਹੋ ਗਿਆ ਸੋਚਦਾ ਨਾ ਚੱਲ ਬੰਦਾ ਘਰੋਂ ਹੋ ਜਾਂਦਾ ਵਾ, ਪਰ ਜਿੱਦਾਂ ਦੇ ਇੱਥੇ ਹਾਲਾਤ ਵਾ, ਜੇ ਮੈਂ ਪਿੰਡ ਚਲ ਗਈ ਨਾ ਤੇ ਇੱਥੇ ਸਾਰਾ ਕੁਛ ਆਉਂਦਿਆਂ ਨੂੰ ਬੇੜਾ ਗਰਕ ਕਰ ਦੇਣਾ ਇਹਨਾਂ ਨੇ। ਪਹਿਲਾਂ ਮੈਨੂੰ ਇਹ ਇਹਨਾਂ ਦਾ ਕੰਮ ਸਹੀ ਕਰਨਾ ਪੈਣਾ ਕਿ ਇਹ ਕੰਮ ਸੈੱਟ ਹੋ ਜਾਏ, ਉਧਰ ਚੱਲ ਬਾਅਦ ਚ ਹੀ ਵੇਖੀ ਜਾਊਗੀ।
ਮਿਸਤਰੀਆਂ ਨਾਲ ਕਰਾਂ ਜਾ ਕੇ ਗੱਲ। ਮਿਸਤਰੀ ਨੂੰ ਕਵਾਇਆ ਤਾਂ ਮੈਂ ਕਦੇ ਹੈ ਨਹੀਂ ਆ, ਪਰ ਜਿੰਨਾ ਚਿਰ ਗੱਲ ਨਾ ਉਹਨਾਂ ਦੇ ਨਾਲ ਕੀਤੀ, ਓਨਾ ਚਿਰ ਗੱਲ ਵੀ ਨਹੀਂ ਬਣਨੀ। ਸਾਬੀ ਨੂੰ ਤਾਂ ਏਦਾਂ ਹੀ ਸਾਰਾ ਦਿਨ ਆਰੇ ਲਾਈ ਰੱਖਦੇ ਆ, ਇਹ ਇਹਨਾਂ ਨੂੰ ਆਰੇ ਤੇ ਉਹ ਇਹਨਾਂ ਨੂੰ ਆਰੇ ਲਾਈ ਰੱਖਦਾ, ਮੈਨੂੰ ਹੀ ਗੱਲ ਕਰਨੀ ਪੈਣੀ। ਪੁੱਛਾਂ ਤਾਂ ਸਹੀ ਭਲਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਘਰ ਪਰਿਵਾਰ?
ਹੈਂ, ਹੁਣ ਇਹ ਕਿੱਧਰ ਨੂੰ ਤੁਰੀ ਜਾਂਦੀ ਹੈ? ਲੈ, ਹੁਣ ਮਿਸਤਰੀਆਂ ਦੀ ਕਿਸਮਤ ਮਾੜੀ ਹੋ ਗਈ ਹੋਵੇ। ਮਿਸਤਰੀਆਂ ਦਾ ਸਿਰ ਖਾਣ ਚਲ ਗਈ ਮਿਸਤਰੀਆਂ ਦਾ। ਮਾਸਾ ਨੀ ਝੱਕਦੀ ਵੀ ਬਗਾਨੇ ਬੰਦੇ ਆ, ਕੀ ਆਖਣਗੇ, ਘਰ ਘਰ ਜਾਣ ਵਾਲੇ ਆ। ਕੁਛ ਸੋਚ ਗੱਲ ਕਰਨ ਲੱਗੀ, ਪਰ ਨਾ, ਲਾੜ ਲਾੜ ਗੱਲਾਂ ਕਰੀ ਜਾਂਦੀ ਉਹਨਾਂ ਨਾਲ। ਪਤਾ ਨਹੀਂ ਕੀ ਕੀ ਬੋਲ ਦੇਣਾ ਉਹਨਾਂ। ਮੈਂ ਇਹ ਸੋਚਦੀ ਰਹਿੰਦੀ ਆ, ਪਿੰਡ ਦੇ ਬੰਦੇ ਆ, ਚੰਗੇ ਨਹੀਂ ਲੱਗੀਦਾ। ਆਖਣਾ ਤੇ ਸਾਬੀ ਨੂੰ ਹੀ ਆ, ਸਾਬੀ ਤੇਰੀ ਭੈਣ ਵਾ ਕਿ ਰਿਸ਼ਤੇਦਾਰ ਆ ਕੋਈ, ਕਿੱਦਾਂ ਬੋਲਦੀ, ਇਹਨੂੰ ਬੋਲਣ ਦੀ ਅਕਲ ਹੈ ਨਹੀਂ ਆ। ਪਰ ਸਾਬੀ ਵਿਚਾਰਾ ਕੀ ਕਰੂਗਾ, ਉਹ ਕੀ ਜਵਾਬ ਦਊਗਾ? ਚੁੱਪ ਕਰਨ ਵਾਲਾ ਹੀ ਕੰਮ ਆ। ਸ਼ਰਮਿੰਦਿਆ ਕਰਦੀ ਇਹਨੂੰ, ਬੰਦਿਆਂ 'ਚ ਬਹਿਣ ਜੋਗਾ ਵੀ ਨਹੀਂ ਛੱਡਦੀ। ਕਰਦੀ ਕੀ ਆ? ਮੇਰਾ ਵੱਸ ਨਹੀਂ ਚੱਲਦਾ, ਨਹੀਂ ਤੇ ਲੱਕ ਤੋੜਦਾ ਇਹਦਾ ਫੜ ਕੇ ਇੱਕ ਵਾਰੀ। ਮਿਸਤਰੀ ਵੀ ਆ ਗਏ ਆ ਤੇ ਨਾ ਚਾਹ ਮੰਗਣੀ ਆਉਂਦਿਆਂ ਹੀ, ਕੰਮ ਤੇ ਤੇ ਬਾਅਦ 'ਚ ਹੀ ਲੱਗਦੇ ਆ। ਤੇ ਏਦਾਂ ਕਰਦੀ ਆ, ਸੁੱਖ ਨੂੰ ਕਹਿੰਨੀ ਆ, ਸੁੱਖ ਚਾਹ ਬਣਾ ਦੇ, ਬਾਕੀ ਕੰਮ ਬਾਅਦ 'ਚ ਕਰਦੀ ਆ।
ਮੈਂ ਇਹ ਗੱਲ ਕਰਨੀ ਕਿ ਕਿੰਨੇ ਦਿਨ ਹੋ ਗਏ ਤੁਸੀਂ ਕੰਮ ਦਾ ਖਲਾਰਾ ਪਾ ਕੇ ਬੈਠੇ ਹੀ ਹੋ, ਤੇ ਕੇਵਲ ਕੋਈ ਭੈਣ ਭਰਾ ਹੀ ਘਰ ਆ ਜਾਂਦਾ ਵਾ ਤੇ ਨਿਬੇੜੋਗਾ ਇਹਨੂੰ ਛੇਤੀ ਛੇਤੀ।
ਨਿਬੇੜ ਤੇ ਦਵਾਂਗੇ ਉਹਨਾਂ ਨੂੰ, ਪੈਸੇ ਤੇ ਪਹਿਲਾਂ ਦੋ। ਬੰਦੇ ਆਏ ਆ, ਕੰਮ ਤੇ ਲੱਗ ਜਾਂਦੇ, ਪੈਸੇ ਦਿੰਦੇ ਨਹੀਂ ਤੁਸੀਂ ਤੇ ਕੰਮ ਕਿੱਦਾਂ ਚੱਲੂਗਾ?
ਪੈਸੇ ਨਹੀਂ ਦਿੰਦੇ?
ਪੈਸੇ ਨਹੀਂ ਦਿੰਦੇ।
ਭਾਜੀ, ਤੁਹਾਡਾ ਤਾਂ ਹਿਸਾਬ ਕਿਤਾਬ ਨਾਲ ਨਾਲ ਉਹ ਕਲੀਅਰ ਕਰਨ ਡੇ ਆ।
ਨਾਲ ਨਾਲ ਨਹੀਂ ਨਾ ਹੁੰਦਾ, ਤੁਹਾਨੂੰ ਕਹਿੰਦੇ ਨੇ ਨਾਲ ਨਾਲ ਹੁੰਦਾ, ਹੁੰਦਾ ਨਹੀਂ ਨਾ ਨਾਲ ਨਾਲ, ਬੰਦੇ ਹੁਣ ਆਉਂਦੇ ਨਹੀਂ, ਲੱਗਦੇ ਨਹੀਂਗੇ।
ਅੱਛਾ, ਇਹ ਗੱਲ ਵਾ।
ਇਹ ਗੱਲ ਆ, ਹਾਂਜੀ ਹਾਂਜੀ। ਕੰਮ ਹੁੰਦਾ, ਅਸੀਂ ਕੰਮ ਹੀ ਕਰਨਾ ਵਾ, ਸਾਨੂੰ ਤੇ ਪੈਸੇ ਚਾਹੀਦੇ ਆ।
ਤੇ ਪਰ ਸਾਬੀ ਵੀਰ ਤੇ ਇੰਨੀ ਗੱਲ ਕਹਿਣ ਡਿਆ, ਕਹਿੰਦਾ ਵੇਲਾ ਕੱਲ ਵੀ ਨਹੀਂ ਆਏ, ਪਰਸੋਂ ਵੀ ਆਂਦਾ ਇਹਨਾਂ ਨੇ ਮੀਂਹ ਦਾ ਬਹਾਨਾ ਲਾਤਾ ਤੇ ਅੱਜ ਵੀ ਨਹੀਂ ਆਂਦਾ ਇਹ ਕੰਮ ਤੇ ਆਏ।
ਫਿਰ ਜੋ ਪੈਸੇ ਨਹੀਂ ਦਿੰਦੇ, ਫਿਰ ਬਹਾਨਾ ਤੇ ਕੋਈ ਨਾ ਕੋਈ ਮਾਰਦਾ ਹੀ ਅਗਲਾ। ਫਿਰ ਜੇ ਪੈਸੇ ਦੇਣਗੇ ਤੇ ਅਸੀਂ ਕਰ ਦਾਂਗੇ, ਕੋਈ ਗੱਲ ਨਹੀਂ।
ਮੈਨੂੰ ਇਹ ਗੱਲ ਦਾ ਨਹੀਂ ਪਤਾ, ਮੈਂ ਤੇ ਚੇਚਾ ਸਗੋਂ ਸਾਬੀ ਨੂੰ ਵੀ ਨਾਲ ਲਾ ਕੇ ਜਾ ਕੇ ਕੰਮ ਕਰ, ਤੇ ਨਾਲੇ ਸਾਬੀ ਵੀਰ ਕੋਈ ਕੰਮ ਕੁਮ ਕਰਦਾ ਵਾ ਕਿ ਜਾਂ ਏਦਾਂ ਤੁਹਾਨੂੰ ਗੱਲਾਂ 'ਚ ਟਾਈਮ ਪਾਸ ਜਿਹਾ ਕਰਾਉਣ?
ਥੋੜਾ ਬਹੁਤਾ ਕਰਦਾ, ਜ਼ਿਆਦਾ ਨਹੀਂ ਕਰਦਾ, ਥੋੜਾ ਬਹੁਤਾ।
ਤੇ ਉਹਨੂੰ ਵੀ ਨਾਲ ਏਦਾਂ ਨੱਪ ਕੇ ਰੱਖੋ ਨਾ, ਇਹ ਨਹੀਂ ਇਕੱਲੇ ਇਹਨਾਂ ਵਿਚਾਰੇ ਨੇ ਦਿਹਾੜੀ ਲੈਣੀ ਹੈ ਨਾ, ਤੇ ਉਹ ਵੀ ਘਰ ਦਾ ਕੰਮ ਆ, ਉਹਨੂੰ ਤਾਂ ਦਿਹਾੜੀ ਵੀ ਕੋਈ ਨਹੀਂ ਦੇਣੀ, ਤੇ ਤੂੰ ਕੰਮ ਵੀ ਚੰਗੀ ਤਰ੍ਹਾਂ ਲਾਓ।
ਠੀਕ ਹੈ, ਠੀਕ ਹੈ।
ਸਾਰਾ ਦਿਨ ਪੰਜ ਸੱਤ ਖਾ ਕੇ ਤੇ ਬੈਠਾ ਰਹਿੰਦਾ ਮੰਜੇ ਤੋੜਨ ਵਾਸਤੇ। ਆਹੋ, ਤੇ ਉਹਨੂੰ ਮਾੜਾ ਜਿਹਾ ਕਹੋ ਤੇ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਵੀ ਕਰਦੀ ਆ ਗੱਲ, ਤੇ ਪੈਸੇ ਤੁਹਾਡੇ ਤੁਹਾਨੂੰ ਟਾਈਮ ਨਾਲ ਮਿਲਣਗੇ। ਬਸ ਇਹ ਕਿ ਤੁਸੀਂ ਆਹ ਸਾਰਾ ਕੰਮ ਕਲੀਅਰ ਕਰ ਦਿਓ।
ਕੋਈ ਨਹੀਂ, ਪੈਸੇ ਦੋ, ਅਸੀਂ ਮੁਕਾ ਕੇ ਜਾਵਾਂਗੇ ਸਾਰਾ ਕੰਮ।
ਤੁਸੀਂ ਆਪ ਸਿਆਣੇ, ਗਾੜੀ ਗਰਮੀ ਕਿੰਨੀ ਆ, ਤੇ ਗਰਮੀ ਦੇ ਵਿੱਚ ਤਾਂ ਤੁਹਾਡੀ ਵੀ ਮੱਤ ਵੱਜਣੀ ਤੇ ਸਾਡੀ ਵੀ। ਹਲੇ ਅੰਦਰ ਅੰਦਰ ਤੁਹਾਡਾ ਵੀ ਕੰਮ ਆ ਤੇ ਚਲੋ ਕੋਈ ਗੱਲ ਨਹੀਂ, ਤਾਂ ਵਿਹੜੇ ਦਾ ਕੰਮ ਆ, ਕਿਤੇ ਸੌਖਾ ਲੋਕੇਟ ਦਾ ਕੰਮ ਹੋਣਾ ਵਾ?
ਹਾਂਜੀ ਹਾਂਜੀ।
ਆਹੋ ਤੇ
ਕੋਈ ਗੱਲ ਨੀ, ਤੁਸੀਂ ਪੈਸੇ ਦਿਓ, ਅਸੀਂ ਕਰ ਦਿੰਦੇ ਕੰਮ, ਕੋਈ ਗੱਲ ਨੀ, ਹੋ ਜਾਏਗਾ ਕੰਮ।
ਚਲੋ ਕੋਈ ਨਹੀਂ। ਚਾਹ ਤੇ ਨਹੀਂ ਪੀਣੀ? ਪਹਿਲਾਂ ਚਾਹ ਲਿਆਵਾਂ?
ਚਾਹ ਕੋਈ ਨਹੀਂ, ਠਹਿਰ ਕੇ ਪਿਆਲ ਦਿਓ, 10 ਮਿੰਟ ਠਹਿਰ ਕੇ ਪਿਆਲ ਦਿਓ।
ਚਲੋ ਠੀਕ ਆ ਫਿਰ।
ਮੈਂ ਤੇ ਧੀ ਮੰਗਦੀ ਸੀ ਤੇ ਮੰਮੀ ਮੈਨੂੰ ਕਹਿ ਗਈ ਆ ਵੀ ਚੱਲ ਮਹਾਰਾਜ ਪੁੱਤ ਦੇ ਦੇ, ਪੁੱਤਾਂ ਨਾਲ ਕਦਰ ਪੈ ਜਾਂਦੀ ਆ ਤੇ ਧੀ ਨਾਲ ਨੀ ਕਦਰ ਪੈਂਦੀ। ਜ਼ਰੂਰੀ ਹੁੰਦਾ ਵੀ ਪੁੱਤ ਹੋਵੇ ਤੇ ਪੁੱਤਾਂ ਨਾਲ ਹੀ ਕਦਰ ਪੈਂਦੀ ਆ? ਕੁੜੀਆਂ ਕਿਹੜੀਆਂ ਰਾਤ ਉੱਠ ਉੱਠ ਖਾਂਦੀਆਂ ਵਾ? ਮੈਂ ਵੀ ਤੇ ਕੁੜੀ ਆ, ਮੇਰਾ ਤੇ ਮੰਮੀ ਬੜਾ ਕਰਦੀ ਆ ਆਪਾਂ, ਤੇ ਮੈਨੂੰ ਘੜੀਓ ਕਹਿ ਗਈ ਵੀ ਚੱਲ ਮਹਾਰਾਜ ਪੁੱਤ ਦੇਵੇ ਤੈਨੂੰ। ਕੀ ਪਤਾ ਇਹ ਤੇ ਹੁਣ ਮਹਾਰਾਜ ਹੀ ਜਾਣਦਾ ਹੀ ਆ। ਮੈਨੂੰ ਤੇ ਇਹ ਨੀ ਸਮਝ ਆਉਂਦੀ ਕਿ ਹੁਣ ਮੈਂ ਮੁੰਡੇ ਦਾ ਨਾਂ ਸੋਚਾਂ ਕਿ ਕੁੜੀ ਦਾ ਨਾਂ ਸੋਚਾਂ। ਚੱਲ ਦੋਵਾਂ ਦਾ ਹੀ ਸੋਚ ਲੈਂਦੀ, ਜੋ ਮਹਾਰਾਜ ਦਵੇ।
ਉਹ ਪੁੱਤ, ਕੀ ਕਰਨ ਡਈ ਇੱਥੇ ਬੈਠੀ?
ਕੁਛ ਨੀ ਮੰਮੀ, ਬਸ।
ਤੇ ਤੂੰ ਥੋੜਾ ਜਿਹਾ ਕੰਮ ਕਰਦੇ ਆ, ਖਲੋਤੀ ਖਲੋਤੀ ਚਾਹ ਬਣਾ ਦੇ, ਮਿਸਤਰੀ ਆ ਗਏ, ਦੋ ਹੀ ਕੱਪ ਬਣਾਉਣੀ ਆ।
ਦੋ ਹੀ ਮਿਸਤਰੀ ਆਏ ਮੰਮੀ?
ਤਿੰਨ ਹੀ ਆ, ਤੈਨੂੰ ਪਤਾ ਵਾ, ਦੋ ਬਣਾਈਆਂ ਤੇ ਤਿੰਨ ਤੇ ਆਪੇ ਬਣ ਹੀ ਜਾਂਦੇ ਕੱਪ ਚਾਹ ਦੇ।
ਠੀਕ ਹੈ, ਤੇ ਤੁਸੀਂ ਪੀਣੀ ਜੇ?
ਨਹੀਂ, ਮੈਂ ਨਹੀਂ ਪੀਣੀ, ਤੂੰ ਉਹਨਾਂ ਨੂੰ ਬਣਾ ਦੇ ਮੇਰਾ ਪੁੱਤ ਤੇ ਫੜਾ ਆਉਂਦਾ ਸਾਬੀ ਹਾਂ।
ਕੋਈ ਨੀ ਮੰਮੀ, ਮੈਂ ਬਣਾ ਦਿੰਦੀ ਚਾਹ।
ਆਹੋ, ਉੱਠ ਜਾ, ਠੀਕ ਹੈਗੀ ਆ ਨਾ?
ਹਾਂਜੀ, ਠੀਕ ਵਾ ਮੰਮੀ।
ਚੱਲ ਤਦ ਵੀ ਚੰਗਾ ਵਾ, ਕਿਤੇ ਤੇਰੇ ਮੂੰਹੋਂ ਵੀ ਨਿਕਲਿਆ ਵੀ ਠੀਕ ਵਾ ਮੈਂ।
ਤੇ ਮੈਂ ਅੱਗੇ ਕਦੋਂ ਕਹਿੰਦੀ ਹੁੰਦੀ ਤੁਹਾਨੂੰ ਵੀ ਮੈਂ ਠੀਕ ਨਹੀਂ ਆ?
ਓਦਾਂ ਹੀ ਚਿਹਰਾ ਤੇਰਾ ਮੁਰਝਾਇਆ ਜਿਹਾ ਹੁੰਦਾ, ਮੈਂ ਤਦ ਕਰਕੇ ਪੁੱਛਦੀ ਹੁੰਨੀ ਆ ਵੀ ਠੀਕ ਵਾ। ਪੁੱਤ, ਪੁੱਛਣ ਦਾ ਤੇ ਫਰਜ਼ ਹੈਗਾ ਕਿ ਨਹੀਂ?
ਆਹੋ, ਹੈ ਤੇ ਸਹੀ ਆ, ਚਲੋ ਕੋਈ ਨੀ ਮੰਮੀ, ਮੈਂ ਬਣਾ ਦਿੰਦੀ ਚਾਹ।
ਚੱਲ ਵੇਖ ਮੇਰੀ ਧੀ, ਬਣਾ ਦੇ ਫਿਰ ਚਾਹ।
ਮੰਮੀ ਨੇ ਗੱਲ ਪੁੱਠੀ ਕਰਨੀ ਹੁੰਦੀ, ਪੁੱਠੀ ਕਰਕੇ ਲੂਹ ਹੀ ਜਾਣਾ ਹੁੰਦਾ ਦੱਸ। ਪਹਿਲੋਂ ਆਂਦੀ ਦੋ ਕੱਪ, ਜੇ ਮੈਂ ਦੋਵਾਂ ਕੱਪਾਂ 'ਚ ਪਾ ਦਿੰਦੀ ਤੇ ਫਿਰ ਕਹਿਣਾ ਸੀ ਤਿੰਨਾਂ 'ਚ ਪਾਉਣੀ ਚਾਹ।
ਤੇ ਬਾ ਗੱਲ ਤੇ ਤੂੰ ਉਹਨਾਂ ਨਾਲ ਕਰਤੀ, ਇਹਨਾਂ ਦੇ ਘਰ ਕਪੱਤ ਪੈ ਜਾਣਾ ਹੀ ਹੁਣ।
ਤੇ ਪੈਸੇ ਵੀ ਤੰਦਰਾ ਫੇਰ ਹੀ ਮਿਲਨੇ ਆ, ਤਾਂ ਮਿਲਨੇ ਵੀ ਨਹੀਂ ਸੀ ਪੈਸੇ।
ਨਹੀਂ,
ਜੇ ਤੁਸੀਂ ਕਹਿੰਦੇ ਪੈਸੇ ਤਾਂ ਪੈਸੇ ਵੀ ਤਾਂ ਮਿਲਨੇ ਆ।
ਸਿੱਧੀ ਗੱਲ ਨਹੀਂ ਨਾ ਕਰਨੀ ਚਾਹੀਦੀ ਉਹਨਾਂ ਨੂੰ।
ਹੁਣ ਭਾਵੇਂ ਕੰਮ ਭਾਵੇਂ ਬਾਅਦ ਚ ਹੋਵੇ, ਪੈਸੇ ਪਹਿਲਾਂ ਮਿਲਣਗੇ ਹੁਣ।
ਮਿਲ ਜਾਣਗੇ?
ਮਿਲਣਗੇ ਪੱਕਾ।
ਕਪੱਤ ਨਾ ਨਾ ਪੈ ਜੇ ਉਹਨਾਂ ਘਰ।
ਨਹੀਂ, ਕਪੱਤ ਪਊ ਉਹਨਾਂ ਦਾ, ਸਾਨੂੰ ਕਾਹਦਾ, ਅਸੀਂ ਆਪਣੇ ਘਰ ਨੂੰ ਚੱਲ ਜਾਣਾ ਕੰਮ ਕਰਕੇ।
ਆਹੋ, ਇਹ ਤੇ ਗੱਲ ਹੈ।
ਸਾਨੂੰ ਕਪੱਤ ਨਾਲ ਥੋੜੀ ਮਤਲਬ ਹੁੰਦਾ, ਪੈਸੇ ਨਾਲ ਮਤਲਬ ਹੈ। ਕਪੱਤ ਉਹਨਾਂ ਦੀ ਟੈਨਸ਼ਨ ਹੈ।
ਆਹੋ। ਨਹੀਂ, ਹੁਣ ਮਿਲ ਜਾਣੇ ਉਹਦਾ।
ਹਾਂ, ਹੁਣ ਮਿਲਣਗੇ। ਤਾਂ ਇਹ ਮਿਲਣਗੇ ਪੈਸੇ।
ਹੁਣ ਮਿਲ ਜਾਣੇ। ਹੂੰ, ਹੀਰੇ ਭਾ, ਸਾਬੀ ਤੇ ਇੱਥੇ ਆਣ ਕੇ ਸਾਨੂੰ ਵੀ ਖਿਲਾਰ ਛੱਡਦਾ, ਟਾਈਮ ਪਾਸ ਕਰਦਾ ਰਹਿੰਦਾ। ਇਹਦੀ ਚੰਗੀ ਰੇਲ ਬਣਾਇਆ ਕਰੀਏ, ਇਹਨੂੰ ਲਾਇਆ ਕਰੀਏ ਨਾਲ।
ਆਹ ਅੱਜ ਬਣਾਉਣੇ ਕਹਿੰਦਾ ਮਸਾਲਾ ਗੋਡੀ ਦੇ ਕੋ ਬਣਾਉਣੇ, ਸਾਰਾ ਕਰਾਉਣੇ।
ਇਹਦੇ ਕੋਲ ਸਟਾਈ ਹੈ ਬਜਰੀ ਬੁਜਰੀ, ਇੱਥੇ ਆਣ ਕੇ ਵਿਹਲਾ ਆਣ ਕੇ ਬਹਿ ਜਾਂਦਾ ਘਰ, ਅੰਦਰ ਜਾ ਕੇ ਕਹਿੰਦਾ ਮੈਂ ਕੰਮ ਕਰਕੇ ਆਇਆ।
ਵੇਲਾ। ਨਹੀਂ ਨਹੀਂ, ਅੱਜ ਫਿਰ ਕੋਈ ਨਹੀਂ, ਕਰਾਉਣੇ ਚੰਗਾ ਕੰਮ।
ਆਹੋ, ਨਹੀਂ ਇਹਦੀ ਬਣਾਈਏ ਰੇਲ ਆ ਚੰਗੀ।
ਆਹੋ ਆਹੋ।
ਇੱਥੇ ਆਣ ਕੇ ਸਾਡਾ ਵੀ ਨਾਲ ਟਾਈਮ ਪਾਸ ਕਰਦਾ ਰਹਿੰਦਾ, ਗੱਲੀ ਲੱਗਾ ਰਹਿੰਦਾ ਵਾ।
ਹੋਰ ਹੋਰ ਕੀ।
ਉਹ ਤਾਂ ਕਹਿਣ ਡੇ ਕਿ ਸਾਬੀ ਨੂੰ ਨਾਲ ਕੰਮ ਲਾਉਂਦੇ ਆ, ਤੇ ਅੰਦਰ ਤਾਂ ਸਾਬੀ ਹੈ ਹੀ ਨਹੀਂ। ਮੈਂ ਤਾਂ ਸਾਰੇ ਵੇਖਿਆ, ਜੇ ਸਾਹਮਣੇ ਹੁੰਦਾ ਨਾ ਤੈਨੇ ਤਾਂ ਬਾਹਰ ਭੱਜ ਆਉਣਾ ਵਾ। ਇਸ ਵਕਤ ਹੀ ਬਾਹਰ ਨਿਕਲ ਗਿਆ ਹੋਣਾ ਵਾ। ਪਹਿਲਾਂ ਇਹਦੀ ਸੇਵਾ ਕਰਦੀ ਆਂ, ਮਾਤਾ ਨਾਲ ਤਾਂ ਮੈਂ ਬਾਅਦ ਚ ਗੱਲ ਕਰਦੀ ਆਂ।
ਪਹਿਲਾਂ ਇਹਦੇ ਵਿੱਚ ਪਾਉਣ ਲੈਂਦੀ ਆ, ਏਦਾਂ ਕੱਪਾਂ 'ਚ ਪਾਉਣ ਲੱਗਿਆਂ ਡੋਲਦੀ ਆ ਚਾਹ। ਹਾਏ ਹਾਏ, ਮੈਂ ਡਰ ਗਈ, ਮੈਂ ਕਿਹਾ ਪਤਾ ਨੀ ਕੀ ਆ। ਪੌਣੀ ਕਿੱਥੇ ਰੱਖਤੀ?
ਮੈਂ ਕਿਸੇ ਵੇਲੇ ਆਪਣੇ ਭਾਂਡੇ ਰੱਖੇ ਨੀ ਸਾਹਮਣੇ ਦੇਖਦੇ। ਹਾਂ, ਸੇਕ ਪੈਂਦਾ ਹੀ ਹੈ ਨਾ। ਚਲ ਚਾਹ ਤੇ ਮੈਂ ਪਾ ਦੇਣ ਲੱਗੀ, ਮੰਮੀ ਨੂੰ ਆਵਾਜ਼ ਦਿੰਨੀ ਆ ਤੇ ਜਾਂ ਤੁਸੀਂ ਫੜਾਓ ਤੇ ਜਾਂ ਫਿਰ ਸਾਬੀ ਨੂੰ ਕਹੋ ਚਾਹ ਫੜਾਏ ਮਿਸਤਰੀਆਂ ਨੂੰ। ਮੰਮੀ, ਮੰਮੀ ਜੀ, ਮੰਮੀ ਜੀ।
ਹਾਂ ਪੁੱਤ, ਬਣ ਗਈ ਆ?
ਹਾਂਜੀ, ਆ ਫੜਾ ਦੋ ਚਾਹ, ਸਾਬੀ ਨੂੰ ਕਹੋ ਦੇ ਦੋ ਮਿਸਤਰੀਆਂ ਨੂੰ।
ਸਾਬੀ ਤੇ ਪਤਾ ਨਹੀਂ ਕਿੱਥੇ ਗਿਆ ਈ ਤੇ ਮਿਸਤਰੀ ਆ ਗਏ, ਤੈਨੂੰ ਪਤਾ ਚਾਹ ਪੀ ਕੇ ਲੱਗਦੇ, ਉਹ ਫਿਰ ਵੀ ਲੱਗ ਗਏ ਕੰਮ ਕਰਨ। ਚੱਲ ਮੈਂ ਸਾਬੀ ਨੂੰ ਫੋਨ ਕਰਦੀ ਆ, ਕੋਈ ਨਾ ਕੋਈ ਚੀਜ਼ ਲਿਆਉਣੀ ਪੈਂਦੀ ਆ, ਮਿਸਤਰੀਆਂ ਨੂੰ ਲਿਆ ਕੇ ਦੇਣੀ ਪੈਂਦੀ ਆ।
ਤੇ ਗਏ ਕਿੱਥੇ ਸਾਬੀ ਮੰਮੀ?
ਮੈਨੂੰ ਕਿਹੜਾ ਪੁੱਤ ਦੱਸ ਕੇ ਗਿਆ ਵਾ।
ਚਲ ਕੋਈ ਨੀ, ਫਿਰ ਲਾ ਲਓ ਹੁਣ।
ਆਹ ਲਾਉਣੀ ਮੈਂ ਫੋਨ।
ਚੱਲ ਆ ਜਿਹੜੀ ਚਾਹ ਘੁੱਟ ਬਚੀ ਉਹਨੂੰ ਢੱਕ ਦੇਣੀ। ਫਿਰ ਸਾਬੀ ਆਇਆ, ਸਾਬੀ ਨੇ ਹੁਣੇ ਫੇਰ ਚਾਹ ਮੰਗਣ ਲੱਗ ਪੈਣੀ।
ਇੱਥੇ ਤਾਂ ਕਿਤੇ ਬਾਹਰ ਦਿਖਣ ਨਹੀਂ ਡਿਆ। ਚਾਚੀ ਘਰ ਚੱਲ ਗਿਆ ਹੋਣਾ ਵਾ। ਜਦੋਂ ਨਾ ਜਾਨ ਬਚਾਉਣੀ ਹੁੰਦੀ ਨਾ ਕੰਮ ਤੋਂ, ਉਦੋਂ ਜਾ ਕੇ ਚਾਚੀ ਘਰੇ ਵੜਦਾ। ਪਹਿਲਾਂ ਉੱਧਰ ਵੇਖਨੀ ਤੇ ਕਤੀਰਖਾਨਾ ਕਿੱਦਾਂ ਤੁਰਿਆ ਫਿਰਦਾ ਵਾ। ਐਡਾ ਢੀਠ ਵਾ ਨਾ, ਕੰਮ ਨੂੰ ਤੇ ਜੀ ਨੀ ਕਰਦਾ ਇਹਦਾ। ਇਹ ਮੁੰਡੇ ਦਾ ਵੀ ਕੁੱਖ ਨਹੀਂ ਹਾਲ, ਇਹ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰੂ, ਕੁੱਖ ਨਹੀਂ ਕਰ ਸਕਦਾ ਇਹ। ਲੈ, ਆਹ ਤਾਲਾ ਹੀ ਲੱਗਾ, ਚਾਚੀ ਘਰ ਹੀ ਨਹੀਂ ਹੋਣੀ। ਆਖਣ ਡਈ ਮੈਂ ਜਾਣਾ ਆਪਣੇ ਵਾਂਢੇ ਕਿਤੇ, ਤੇ ਚਲ ਗਈ ਹੋਣੀ ਆ ਕਿਤੇ। ਇੱਥੇ ਵੀ ਹੈ ਨਹੀਂ ਆ। ਹੋਰ ਤਾਂ ਮੈਨੂੰ ਲੱਗਦਾ ਕਿਸੇ ਦੇ ਘਰ ਜਾਂਦਾ ਵੀ ਨਹੀਂ ਆ, ਜੇ ਜਾਂਦਾ ਵੀ ਹੋਊਗਾ ਤਾਂ ਮੈਨੂੰ ਤਾਂ ਕਿਸੇ ਦੇ ਘਰ ਦਾ ਵੀ ਨਹੀਂ ਇੱਥੇ ਪਤਾ ਹੈਗਾ, ਨਾ ਹੀ ਮੈਨੂੰ ਕਿਸੇ ਦੀ ਪਛਾਣ ਵਾ ਇੱਥੇ। ਚੱਲ ਘਰ ਨੂੰ ਹੀ ਜਾਂਦੀ, ਆਉਣਾ ਤੇ ਇਹਨੇ ਘਰੇ ਹੀ ਹੈ ਨਾ। ਘਰ ਆਉਂਦਾ ਤਾਂ ਫੇਰ ਇਹਦੀ ਕਰਦੀ ਆ ਖਾਤਰ। ਮੈਂ ਤਾਂ ਕਿਹਾ ਚੱਲ ਮਿਸਤਰੀ ਨਾਰੇ ਲਾਉਣੀ। ਚੱਲ ਘਰ ਹੀ ਵੇਖਣਾ ਪੈਣਾ ਹੁਣ।
ਮੋਟਰ ਵੀ ਚੱਲਣ ਡਈ ਆ। ਇੱਧਰ ਨਾ ਵੇਖਾਂ ਕਿਤੇ ਇੱਧਰ, ਕਿਤੇ ਇੱਧਰ ਬੈਠਾ ਹੋਣਾ, ਹੋਰ ਇਹਨੇ ਜਾਣਾ ਵੀ ਕਿੱਥੇ ਹੁੰਦਾ। ਸਾਰਾ ਦਿਨ ਜਾਂ ਆਪਣੇ ਲਫੰਗਿਆਂ ਯਾਰਾਂ ਨਾਲ ਫਿਰਦਾ ਰਹਿੰਦਾ ਜਾਂ ਏਦਾਂ ਟਾਈਮ ਪਾਸ ਕਰਦਾ। ਵੇਲਾ ਮਿਸਤਰੀ ਘਰ ਕੰਮ ਕਰਨ ਡਿਆ। ਇਹਨੂੰ ਮੁੰਡੇ ਨੂੰ ਹੈ ਕੋਈ ਸ਼ਰਮ ਕਿ ਮੈਂ ਆਪਣੇ ਘਰ ਵੇਖਾਂ ਕੰਮ? ਐਡਾ ਬੇਫਿਕਰਾ ਕਿਤੇ। ਇੱਧਰ ਹੀ ਬੈਠਾ ਲੱਗਦਾ।
ਉਹ ਆਹੋ, ਰੁਕ ਜਾ ਦੋ ਕੁ ਦਿਨ, ਜਾਨੇ ਆ। ਮਿਸਤਰੀ ਤੇ ਤਾਂ 2 ਦਿਨ ਹੋ ਗਏ ਨਹੀਂ ਆਉਣ ਡਏ ਸਾਡੇ। ਹਾਂ, ਉਹ ਨਹੀਂ ਨਹੀਂ, ਨਾਲ ਦੀਆਂ ਨੂੰ ਨਹੀਂ ਲੈ ਕੇ ਜਾਣਾ। ਬੰਦਾ ਟੈਨਸ਼ਨ ਫ੍ਰੀ ਹੋ ਕੇ ਘੁੰਮਦਾ ਫਿਰਦਾ ਵਾ। ਨਾਲ ਦੀਆਂ ਨਾਲ ਸ਼ਿਮਲਾ ਥੋੜੀ ਲੱਗਣਾ ਵਾ। ਨਾਲ ਦੀਆਂ ਨਾਲ ਤੇ ਫੇਰ ਲੱਗਣਾ ਵੀ ਆਪਾਂ ਜੇਲ੍ਹ 'ਚ ਹੀ ਆ। ਨਹੀਂ ਨਹੀਂ, ਮੁੰਡੇ ਮੁੰਡੇ ਜਾਂਦੇ ਆ, ਵਧੀਆ ਵਾ। ਗੱਡੀ ਦੀ ਯਾਰ ਬੈਟਰੀ ਜੀ ਸਹੀ ਕਰਾਉਣ ਵਾਲੀ, ਮੈਂ ਵੇਖਦਾ ਫਿਰ ਮਾਰਦਾ ਕੋਈ ਬਹਾਨਾ ਘਰਦਿਆਂ ਨੂੰ। ਉਹ ਰੁਕ ਜਾ, ਮੈਂ ਕਰਦਾ ਤੈਨੂੰ ਫੋਨ, ਖਲੋ ਜਾ, ਠੀਕ ਆ?
ਇੱਥੇ ਕੀ ਕਰਨ ਡਿਆ? ਕਿਹੜਾ ਫੋਨ ਆਉਂਦਾ ਜਿਹੜਾ ਚੋਰੀ ਚੋਰੀ ਸੁਣ ਡਿਆ?
ਫੋਨ ਮੈਂ ਬੰਦਾ ਵਾਂ, ਮੈਨੂੰ ਫੋਨ ਆਉਣੇ ਆ, ਆ ਸਕਦੇ ਆ ਮੈਨੂੰ, ਕੋਈ ਰੋਕ ਥੋੜੀ ਆ।
ਤੇ ਘਰ ਨੀ ਗੱਲ ਹੁੰਦੀ? ਘਰ ਰੇਂਜ ਨਹੀਂ ਆਉਂਦੀ? ਇੱਥੇ ਤੇਰੇ ਛੱਪੜ ਦੇ ਕੰਢੇ ਤੇਰੇ ਰੇਂਜ ਆਉਂਦੀ ਆ?
ਫੇਰ ਕੀ, ਇੱਥੇ ਖਲੋਤਾ ਤੇ ਮੈਂ ਵਿਹਲਾ ਹੀ ਆ, ਮੈਂ ਕਿਹੜਾ ਕੰਮ ਕਰਨਾ ਕਿਤੇ।
ਕਿਉਂ ਵਿਹਲਾ ਤੂੰ ਕਾਹਤੋਂ? ਘਰ ਮਿਸਤਰੀ ਤੇਰੀ ਜਾਨ ਨੂੰ ਰੋਣ ਡੇ ਆ, ਉਹ ਤਿੰਨ ਚਾਰ ਜਣੇ ਆਣ ਕੇ ਬੈਠੇ ਆ। ਜਦੋਂ ਘਰ 'ਚ ਕੋਈ ਬੰਦਾ ਹੋਵੇ ਤੇ ਫੇਰ ਹੀ ਮਿਸਤਰੀ ਕੰਮ ਕਰਦੇ ਆ। ਤੂੰ ਤੇ ਆਪ ਫਿਰਨ ਡਿਆ ਤੇ ਮਿਸਤਰੀਆਂ ਨੇ ਕੀ ਕਰਨਾ ਵਾ?
ਕਿਹੜੇ ਮਿਸਤਰੀ? 10 ਵਜੇ ਨਹੀਂ ਮਿਸਤਰੀ ਆਉਂਦੇ।
ਕਿੰਨੇ ਵਜੇ ਆਉਂਦੇ ਆ?
ਮਿਸਤਰੀਆਂ ਨੇ ਤੇ ਆਉਣਾ ਸੀ 8 ਵਜੇ।
ਮਿਸਤਰੀ ਆ ਗਏ ਆ, ਅਗਲਿਆਂ ਨੇ ਠੇਕਾ ਵੀ ਕੀਤਾ ਹੈ, ਜਦੋਂ ਮਰਜ਼ੀ ਅਗਲੇ ਆ ਸਕਦੇ ਸੀ। ਇਹ ਨੀ ਗੱਲ ਹੁੰਦੀ, ਪਰ ਇਹ ਤੇ ਹੈਗਾ ਨਾ ਕੰਮ ਕਿ ਤੂੰ ਨਾਲ ਉਹਨਾਂ ਦੇ ਕੰਮ ਕਰਾਵੇਂ। ਜੇ ਤੂੰ ਹੀ ਘਰੋਂ ਭੱਜਾ ਫਿਰਦਾ ਤੇ ਉਹਨਾਂ ਨੇ ਕੀ ਕਰਨਾ ਵਾ? ਉਹ ਇੱਥੇ ਬਹਿਣ ਡੇ, ਕੋਈ ਇੱਥੇ ਬਹਿਣ ਡਿਆ, ਉਹ ਟਾਈਮ ਪਾਸ ਕਰਨ ਡੇ, ਤੇਰੀ ਬੁੱਧੀ ਭ੍ਰਿਸ਼ਟੀ ਆ।
ਇੱਕ ਓਦਾਂ ਮੈਂ ਗੱਲ ਦੱਸਾਂ। ਇੱਕ ਮੈਂ ਗੱਲ ਦੱਸਾਂ?
ਹਾਂ।
ਨਾਲੇ ਵੇਲਾ ਤੂੰ ਆਪ ਹੀ ਕਹਿਤਾ ਵੀ ਉਹਨਾਂ ਠੇਕਾ ਕੀਤਾ ਵਾ। ਉਹਨਾਂ ਠੇਕਾ ਕੀਤਾ ਤੇ ਉਹਨਾਂ ਦੇ ਬੰਦੇ ਦਿਹਾੜੀ ਕਰਨਗੇ, ਤੇ ਮੈਨੂੰ ਤੂੰ ਜਾਣ ਕੇ ਨਾਲ ਫਸਾਉਣ ਡਈ ਆ।
ਆਪਣੇ ਘਰ ਦਾ ਕੰਮ ਕਰਨ ਲੱਗਾ ਸ਼ਰਮ ਆਉਂਦੀ ਆ? ਉਹਨਾਂ ਨੇ ਗੇਟ ਦਾ ਕੱਲੇ ਦਾ ਠੇਕਾ ਕੀਤਾ ਤੇ ਗੇਟ ਲੱਗ ਗਿਆ ਵਾ। ਹੁਣ ਜਿਹੜਾ ਲੌਕੇਟ ਵਾ ਨਾ, ਉਹ ਉਹਨਾਂ ਨੇ ਦਿਹਾੜੀ 'ਚ ਹੀ ਪਾਉਣਾ ਵਾ। ਤੇ ਜੇ ਮਾਸਾ ਲੇਟ ਵੀ ਹੋ ਗਏ, ਕੋਈ ਗੱਲ ਨਹੀਂ, ਤੂੰ ਤੇ ਕੰਮ ਕਰ, ਤੂੰ ਕੀ ਕਰਨ ਡਿਆ ਵਾ? ਲੋਕੀ ਮਿਸਤਰੀ ਕੰਮ ਨਹੀਂ ਨਾ ਕਰਦੇ ਤੇ ਘਰ ਦੇ ਬੰਦੇ ਜਿਹੜੇ ਉਹ ਤੇ ਸਗੋਂ ਅੱਧੇ ਨਾਲੋਂ ਵੱਧ ਕੰਮ ਨਿਬੇੜ ਲੈਂਦੇ।
ਉਹ ਕਰ ਲੈਣਾ ਵਾਂ, ਕਰ ਲੈਣਾ ਵਾਂ, ਕਿਤੇ ਤੇਰੀ ਜ਼ਬਾਨ ਵੀ ਘੱਟ ਚੱਲੂਗੀ ਕਿਸੇ ਦਿਨ।
ਜ਼ਬਾਨ ਤੈਨੂੰ ਮੇਰੀ ਦੀਦੀ, ਤੈਨੂੰ ਆਪਣੀ ਬੁੱਧੀ ਨੀ ਤੈਨੂੰ ਪਤਾ ਲੱਗਦਾ ਕਿ ਤੂੰ ਕਿਹੜਾ ਕੰਮ ਕਰਨ ਡਿਆ, ਕਿਹੜਾ ਨਹੀਂ ਕਰਨ ਡਿਆ। ਉਹ ਤਾਂ ਮਿਸਤਰੀ ਦੇ ਲਾਗੇ ਬੰਦਾ ਥੋੜਾ ਬਹੁਤਾ ਹੱਥ ਮਾਰੇ, ਇੱਧਰ ਉੱਧਰ ਬਵੇ ਤੇ ਮਿਸਤਰੀ ਨੂੰ ਡਰ ਹੋਵੇ ਬਈ ਘਰ 'ਚ ਬੰਦਾ ਵਾ ਤੇ ਅਸੀਂ ਕੰਮ ਸਵਾਰ ਨਾ ਕਰਨਾ।
ਮੇਰਾ ਨਹੀਂ ਡਰ ਹੋਣਾ, ਤੂੰ ਜਾ ਸਗੋਂ ਉੱਥੇ ਬਹਿ ਖੁਰਲੀ ਤੇ, ਤੇਰਾ ਡਰ ਜ਼ਿਆਦਾ ਹੋਣਾ ਈ ਓ।
ਸ਼ਰਮ ਤੇ ਨਹੀਂ ਆਉਂਦੀ ਹੋਣੀ ਇੰਨੀ ਗੱਲ ਕਰਨ ਲੱਗਿਆ। ਕੋਈ ਆਪਣੀ ਭੈਣ ਨੂੰ ਆਂਦਾ ਕੋਈ ਆ ਕੇ ਮਿਸਤਰੀ ਦੇ ਲਾਗੇ ਬਹਿ ਕੇ ਤੇ ਗੱਲਾਂ ਬਾਤਾਂ ਮਾਰ ਤੇ ਨਾਲੇ ਤੈਨੂੰ ਡਰ ਹੋਣਾ ਵਾ।
ਮੈਂ ਤੇ ਬਹਿ ਹੀ ਜਾਣਾ, ਮੇਰੀ ਤੇ ਕੋਈ ਗੱਲ ਨਹੀਂ, ਮੇਰੇ ਤੇ ਭੈਣ ਭਰਾ ਵਰਗੇ ਆ, ਪਰ ਤੂੰ ਆਪ ਵੀ ਤਾਂ ਵੇਖਿਆ ਕਰ ਨਾ। ਚੱਲ ਪਹਿਲਾਂ ਜਾ ਕੇ ਮਿਸਤਰੀ ਨਾਲ ਕੋਈ ਕੰਮ ਕਰ।
ਕਰ ਲੈਣਾ ਵਾ, ਤੂੰ ਜਾ, ਮੈਂ ਆਉਣਾ ਵਾ। ਆਹੋ।
ਮੇਰੇ ਗਾੜੀ ਗਾੜੀ ਤੁਰ, ਚੱਲ ਨਿਕਲ ਜਾ।
ਗਾੜੀ ਗਾੜੀ ਤੋਰ ਇੱਥੇ ਤੂੰ। ਜਾ, ਚੱਲ ਜਾ ਇੱਥੋਂ, ਛੱਪੜ 'ਚ ਮੈਂ ਧੱਕਾ ਦੇ ਦੇਣਾ ਈ ਨਹੀਂ ਤੇ।
ਮੇਰਾ ਦਿਮਾਗ ਨਾ ਸਾਬੀ ਖਰਾਬ ਕਰ।
ਮੇਰਾ ਵੀ ਨਾ ਖਰਾਬ ਕਰ।
ਐਡਾ ਢੀਠ ਵਾ ਨਾ ਰੇ, ਰੱਬ ਦਾ ਨਾਂ, ਪਤਾ ਨੀ ਕਿਹਦੇ ਮੱਥੇ ਲੱਗ ਕੇ ਕਿਤੇ ਹੋਇਆ ਹੋਣਾ ਇਹ। ਮਿੰਟੋ ਮਿੰਟ ਹੀ ਮੇਰੇ ਮਗਰੇ ਆ ਜਾ ਤੇ ਜਾ ਕੇ ਮਿਸਤਰੀ ਨਾਲ ਕੰਮ ਨਾ ਕੀਤਾ ਤੇ ਵੇਖੀਂ ਫਿਰ ਬੰਦ।
ਇੰਨਾ ਸ਼ੁਕਰ ਆ ਤੂੰ ਨਹੀਂ ਸੀ ਉਦੋਂ, ਜੇ ਤੇਰੇ ਕਿਤੇ ਮੱਥੇ ਲੱਗ ਜਾਂਦੀ ਨਾ ਮਾਤਾ, ਤੇ ਬਹੁਤ ਬੁਰਾ ਹੋਣਾ ਸੀ ਉਹ।
ਆਹੋ, ਮੇਰੇ ਮੱਥੇ ਤੋਂ ਬਿਨਾਂ ਤੁਸੀਂ ਏਦਾਂ ਦੇ, ਜ਼ਬਾਨ ਵੀ ਕਿਦਾਂ ਵਲ ਨਹੀਂ ਕਿਤੇ ਖਾਂਦੀ ਦੀ, ਇੰਨੀ ਚੱਲਦੀ ਆ। ਆਣ ਕੇ ਮਿਸਤਰੀ ਨਾਲ ਕੰਮ ਕਰ, ਮਿੰਟੋ ਮਿੰਟ ਹੀ ਨਿਬੇੜ ਲਾ ਤੇ ਅੱਧਾ ਕੰਮ ਅੱਜ ਨਿਬੜਨਾ ਚਾਹੀਦਾ ਈ, ਨਹੀਂ ਤੇ ਮੈਂ ਤੇਰੇ ਹੱਡ ਤੱਤੇ ਕਰਨੇ ਈ, ਇਹ ਤੇ ਮੈਂ ਦੱਸ ਪਈ।
ਝੂਠੀ, ਝੂਠ ਵੇ ਕਿੱਡਾ ਬੋਲਦੀ, ਜ਼ਬਾਨ ਵਲ ਖਾਂਦੀ। ਜ਼ਬਾਨ ਤੇ ਤੇਰੀ ਲਤਰ ਲਤਰ ਚੱਲਦੀ ਆ, ਮੇਰੀ ਥੋੜੀ ਚੱਲਦੀ ਆ। ਆਹ, ਪਤਾ ਨਹੀਂ ਉਹ ਮੰਮੀ ਨੇ ਕਿਹੜੀਆਂ ਬਦਾਮ ਦੀਆਂ ਗਿਰੀਆਂ ਇਹੋ ਜਿਹੀਆਂ ਖਾਧੀਆਂ ਹੋਣੀਆਂ, ਜਿਹੜੀ ਮਾਸਾ ਵਲ ਨਹੀਂ ਖਾਂਦੀ ਇਹਦੀ ਜ਼ਬਾਨ ਲੈ ਵੀ। ਬੋਲੀ ਜਾਂਦੀ ਬਿਟਰ ਬਿਟਰ ਬੋਲੀ ਜਾਂਦੀ ਕਿਤੇ। ਨਿਕਲਦੀ ਨਹੀਂ ਸਾਡੇ ਘਰੋਂ, ਸਿਆਪਾ ਗਲ ਪਿਆ ਨਵਾਂ ਹੀ।